ਪੰਜਾਬ ਦੇ ਨਾਲੋਂ ਪੰਜਾਬ ਦੇ ਹੀ ਸੱਤ ਪਿੰਡਾਂ ਦਾ ਟੁੱਟ ਗਿਆ ਸੰਪਰਕ। ਹਰ ਸਾਲ ਅਜਿਹੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ ਨੇ, ਜਿੱਥੇ ਕਿ ਇਹ ਪੰਜਾਬ ਦੇ ਹੀ ਸੱਤ ਪਿੰਡ ਪੰਜਾਬ ਤੋਂ ਅਲੱਗ ਹੋ ਜਾਂਦੇ ਨੇ, ਜੋ ਕਿ ਹਰ ਵਾਰ ਹਰ ਦੁਹਾਈ ਲਗਾਉਂਦੇ ਨੇ, ਜੋ ਕਿ ਹਰ ਵਾਰ ਇਹ ਗੱਲ ਕਹਿੰਦੇ ਨੇ, ਜਾਂ ਤਾਂ ਸਾਨੂੰ ਪੰਜਾਬ ਦੇ ਨਾਲ ਰਹਿਣ ਦੇ ਲਈ ਕੋਈ ਪੱਕਾ ਬੰਦੋਬਸਤ ਕਰ ਦਿੱਤਾ ਜਾਵੇ, ਨਹੀਂ ਤਾਂ ਸਾਨੂੰ ਪਾਕਿਸਤਾਨ ਨਾਲ ਹੀ ਜੋੜ ਦਿੱਤਾ ਜਾਵੇ। ਆਖਰ ਕਿਉਂ ਇਹ ਸ਼ਬਦ ਕਹਿਣ ਦੇ ਲਈ ਮਜਬੂਰ ਹੁੰਦੇ ਨੇ? ਦਰਅਸਲ ਮਕੌੜਾ ਪੱਤਣ ਦੇ ਇਹ ਸੱਤ ਪਿੰਡ ਨੇ ਜ਼ਿਲ੍ਹਾ ਗੁਰਦਾਸਪੁਰ ਦੇ, ਤੇ ਜਿਹੜੇ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਜਾਂਦਾ ਜਦੋਂ ਬਰਸਾਤ ਹੁੰਦੀ ਆ, ਤਾਂ ਰਾਵੀ ਦੇ ਵਿੱਚ ਪਾਣੀ ਦਾ ਪੱਧਰ ਵਧਣ ਦੇ ਕਰਕੇ ਜੋ ਆਰਜੀ ਤੌਰ ਦੇ ਉੱਤੇ ਇਹਨਾਂ ਪਿੰਡਾਂ ਦੇ ਵਿੱਚ ਜਾਣ ਦੇ ਲਈ ਇੱਕ ਪੁਲ ਬਣਾਇਆ ਹੁੰਦਾ ਰਾਵੀ ਦਰਿਆ ਦੇ ਉੱਤੇ, ਉਹ ਪੁਲ ਚੱਕ ਲਿਆ ਜਾਂਦਾ ਤੇ ਸਿਰਫ ਔਰ ਸਿਰਫ ਇੱਕ ਬੇੜੀ ਦਾ ਸਹਾਰਾ ਹੁੰਦਾ, ਜੋ ਇਹ ਲੋਕ ਆਪਣੀ ਮੰਜ਼ਿਲ ਤੱਕ ਪਹੁੰਚਦੇ ਨੇ, ਮੰਜ਼ਿਲ ਤੋਂ ਆਪਣੇ ਘਰ ਤੱਕ ਪਹੁੰਚਦੇ ਨੇ, ਬੱਚੇ ਵਿਦਿਆਰਥੀ ਸਕੂਲਾਂ ਦੇ ਤੱਕ ਜਾਂਦੇ ਨੇ, ਕਾਲਜਾਂ ਤੱਕ ਜਾਂਦੇ ਨੇ। ਪਰ ਹੁਣ ਉਹ ਆਰਜੀ ਪੁਲ ਤਾਂ ਚੱਕ ਲਿਆ ਜਾਂਦਾ, ਜੋ ਬੇੜੀ ਚੱਲਦੀ ਆ, ਜਦੋਂ ਰਾਵੀ ਦੇ ਵਿੱਚ ਪਾਣੀ ਦਾ ਪੱਧਰ ਹੋਰ ਜ਼ਿਆਦਾ ਵੱਧ ਜਾਂਦਾ ਤਾਂ ਫਿਰ ਉਹ ਬੇੜੀ ਵੀ ਨਹੀਂ ਚੱਲਦੀ। ਤਾਂ ਹੁਣ ਇਹਨਾਂ ਸੱਤ ਪਿੰਡਾਂ ਦੇ ਲੋਕਾਂ ਦੀ ਬੇੜੀ ਆਖਰ ਕੌਣ ਪਾਰ ਲੰਘਾਵੇਗਾ? ਇਹ ਵੱਡਾ ਸਵਾਲ ਆ, ਕਿਉਂਕਿ ਹਰ ਵਾਰ ਇਹ ਸੱਤ ਪਿੰਡ ਇਹੀ ਗੱਲ ਦੀ ਗੁਹਾਰ ਲਗਾਉਂਦੇ ਨੇ ਕਿ ਅਸੀਂ ਅੱਜ ਵੀ ਉਸੇ ਯੁੱਗ ਦੇ ਵਿੱਚ ਜੀ ਰਹੇ ਹਾਂ ਜੋ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਜੀ ਰਹੇ ਸੀ। ਸਾਨੂੰ ਤਾਂ ਲੱਗਦਾ ਹੀ ਨਹੀਂ ਕਿ ਅਸੀਂ ਆਜ਼ਾਦ ਹੋ ਗਏ, ਕਿਉਂਕਿ ਸਾਡੇ ਜੋ ਹਾਲਾਤ ਨੇ ਉਹ ਦੇਖ ਸਕਦੇ ਹੋ ਬਦ ਤੋਂ ਬਦਤਰ ਨੇ। ਤਾਂ ਅਸੀਂ ਵੀ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਸੀ, ਉਹ ਲੋਕਾਂ ਦੇ ਹਾਲ ਵੀ ਦਿਖਾਏ ਸੀ। ਉਹ ਲੋਕਾਂ ਦੀ ਜ਼ਿੰਦਗੀ ਵਾਕਈ ਹੀ, ਅੱਜ ਦੇਸ਼ ਬੇਸ਼ੱਕ ਡਿਜੀਟਲ ਹੋ ਗਿਆ, ਪਰ ਅੱਜ ਵੀ ਉਹਨਾਂ ਦੀ ਜ਼ਿੰਦਗੀ ਡਿਜੀਟਲ ਵਾਲੀ ਨਹੀਂ, ਬਲਕਿ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਦੀ ਜ਼ਿੰਦਗੀ ਆ। ਤਾਂ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਦੇ ਕਰਕੇ ਸੱਤ ਪਿੰਡਾਂ ਦਾ ਸੰਪਰਕ ਟੁੱਟ ਗਿਆ। ਪਿੰਡਾਂ ਦੇ ਲੋਕ ਕੀ ਕੁਝ ਕਹਿ ਰਹੇ ਨੇ, ਪੂਰੀ ਗੱਲਬਾਤ ਸੁਣੋ।
ਸਰ, ਬਹੁਤ ਦਿੱਕਤ ਆ ਰਹੀ ਹੈ, ਇੰਨੀ ਕੁ ਦਿੱਕਤ ਹੈ ਮਾੜੀ ਕਿ ਅਸੀਂ ਸਵੇਰ ਦੇ 6 ਵਜੇ ਦੇ ਇੱਥੇ ਆ ਕੇ ਰੁਕ ਗਏ ਸੀ, ਜਿਹੜਾ ਕਿ ਸਵੇਰੇ 7 ਵਜੇ ਪਹਿਲਾਂ ਇੱਥੋਂ ਯਾਨੀ ਕਿ ਕਿਸ਼ਤੀ 7 ਵਜੇ ਇੱਥੋਂ ਤੋਰ ਦਿੱਤੀ ਜਾਂਦੀ ਹੈ। ਉਹ ਤੋਂ ਬਾਅਦ ਅਸੀਂ ਸਵੇਰੇ 6 ਵਜੇ ਆ ਕੇ ਇੱਥੇ ਬੈਠ ਕੇ ਹੁਣ ਤੱਕ ਕਿਸ਼ਤੀ ਇੱਥੇ ਪਾਣੀ ਦੇ ਵਹਾਅ ਕਾਰਨ ਕਿਸ਼ਤੀ ਨਹੀਂ ਪਈ। ਤੇ ਜਿਹੜਾ ਹਾਂਜੀ।
ਪਰਿਵਾਰ ਫਿਰ ਪਾਰ ਹੀ ਹੈ ਜੀ? ਤੇ ਜੇ ਉਹਨਾਂ ਨੂੰ ਕੋਈ ਲੋੜ ਪੈ ਜੇ ਉੱਧਰ, ਤੇ ਫਿਰ ਤੁਹਾਡਾ ਕਿੱਦਾਂ ਇੱਧਰ?
ਸਰ, ਕੋਈ ਪ੍ਰਬੰਧ ਨਹੀਂ ਹੈ ਕੋਈ ਵੀ। ਸਰ, ਮੇਰਾ 2017 'ਚ ਵਿਆਹ ਹੋਇਆ ਸੀ, ਉਦੋਂ ਵੀ ਮੈਂ ਆਪਣੇ ਵਿਆਹ ਦੇ ਵਿੱਚ ਵੀ ਜਦੋਂ ਮੇਰੀ ਬਰਾਤ ਸੀ, ਉਸ ਦਿਨ ਇਹ ਪੁਲ ਬਣਿਆ ਸੀ, ਸਿਆਲ ਦੇ ਦਿਨ ਹੀ, ਤੇ ਉਹ ਪੁਲ ਬਣਿਆ ਹੋਇਆ ਸੀ ਤੇ ਪੁਲ ਪਾਣੀ ਕਾਰਨ ਆਉਣ ਕਾਰਨ ਪਿੱਛੋਂ ਉੱਧਰੋਂ ਵੀ ਰੈਂਪ ਰੁੜ ਗਿਆ, ਇੱਧਰੋਂ ਵੀ ਰੁੜ ਗਿਆ, ਵਿਚਕਾਰ ਪੁਲ ਚੱਲ ਗਿਆ।
ਤੇ ਪ੍ਰਸ਼ਾਸਨ?
ਤੇ ਮੈਂ ਜਿੰਨੀ ਵੀ ਸ਼ੋਪਿੰਗ, ਜਿਹੜੇ ਵੀ ਮੇਰੇ ਹਲਵਾਈ ਸਰ ਵਾਪਸ ਚੱਲ ਗਏ, ਜਿਹੜੇ ਮੈਂ ਰੋਟੀ ਕਰਨ ਵਾਸਤੇ ਕੀਤੇ ਤੇ ਉਹ ਮੈਂ ਹਲਵਾਈ ਵਾਪਸ ਭੇਜਤੇ ਸੀ। ਉਸ ਤੋਂ ਬਾਅਦ ਨਾ ਮੇਰਾ ਹਾਲੇ ਤੱਕ ਘੋੜੀ ਚੜਾਵਾ ਹੋਇਆ ਦਾ, ਬਿਨਾਂ ਘੋੜੀ ਚੜਾਵੇ ਤੋਂ ਮੇਰਾ ਵਿਆਹ ਹੋਇਆ ਦਾ। ਇੰਨਾ ਕੁ ਤੰਗ ਹੈ ਮੈਨੂੰ ਤੋਂ ਜਦੋਂ ਦਾ ਮੇਰਾ ਵਿਆਹ ਹੋਇਆ ਦਾ ਜੀ, ਮੈਨੂੰ ਉਸ ਤੋਂ ਬਾਅਦ ਮੈਨੂੰ ਤੰਗੀ ਤੰਗੀ ਲੱਗੀ ਹੈ ਇੱਥੇ ਜੀ। ਤੇ ਪ੍ਰਸ਼ਾਸਨ ਨੂੰ ਕੋਈ ਇੰਨਾ ਪਰਵਾਹ ਨਹੀਂ ਹੈ ਕਿ ਸਾਡਾ ਇੱਥੇ ਕੋਈ ਪੁਖਤਾ ਪ੍ਰਬੰਧ ਕੀਤਾ ਜਾਏ।
ਸਾਡੇ ਪੱਕੇ ਪੁਲ ਦਾ ਮੁੱਦਾ ਚੁਕੋਏ ਦਾ, ਉਹ ਕਹਿੰਦੇ ਵੀ ਇਹ ਬਰਸਾਤ ਤੋਂ ਬਾਅਦ ਤੁਹਾਡਾ ਪੁਲ ਬਣਿਆ ਜਾਏਗਾ, ਪਰ ਹਾਲੇ ਤੱਕ ਇੱਥੇ ਕੋਈ ਪਤਾ ਨਹੀਂ ਹੈ, ਨਾ ਜ਼ਿਮੀਂਦਾਰਾਂ ਦੇ ਖਾਤੇ 'ਚ ਪੈਸੇ ਪਏ ਆ, ਨਾ ਕੋਈ ਟੈਂਡਰ ਹੋਇਆ, ਨਾ ਕੁਛ ਹੋਇਆ। ਸਾਡੀ ਉਹ ਉੱਥੋਂ ਸੜਕ ਹੈ ਜੀ, ਮੇਰੇ ਖਿਆਲ ਅੱਧਾ ਕਿਲੋਮੀਟਰ ਸੜਕ ਹੈ ਜਿਹੜੀ ਦਰਿਆ ਦੇ ਵਿੱਚ ਜਾ ਚੁੱਕੀ ਹੈ, ਅੱਧੀ ਟੱਟ ਚੁੱਕੀ ਹੈ। ਉਹ ਸਾਨੂੰ ਪੱਕਾ ਪਤਾ ਨਹੀਂ ਵੀ ਅਸੀਂ ਉੱਥੇ ਪਾਰ ਨਹੀਂ ਟੱਪੇ, ਹਾਲੇ ਵੇਖਿਆ ਨਹੀਂ ਜਾ ਕੇ ਵੀ ਉਹ ਸੜਕ ਬਚੀ ਦੀ ਹੈ ਕਿ ਨਹੀਂ ਬਚੀ ਦੀ। ਸਾਡੀ ਇੰਨੀ ਕੁ ਮਾੜੀ ਹਾਲਾਤ ਆ, ਉਹ ਜੇ ਉਹ ਸੜਕ ਬੰਦ ਦਰਿਆ ਦੇ ਵਿੱਚ ਚੱਲ ਜਾਂਦੀ ਹੈ ਤੇ ਸਾਡਾ ਲਾਂਘਾ ਵੀ ਉੱਥੋਂ ਬੰਦ ਹੋ ਸਕਦਾ ਜੀ।
ਕੀ ਮੰਗ ਕੀ ਹੈ ਸਰਕਾਰ ਤੋਂ?
ਮੰਗ ਕੋ ਇਹੋ ਹੀ ਹੈ ਕਿ ਸਾਡਾ ਜਦ ਪੁਖਤਾ ਪ੍ਰਬੰਧ ਕੀਤਾ, ਜਿਹੜਾ ਸਾਡਾ ਪੱਕਾ ਪੁਲ ਮਨਜ਼ੂਰ ਹੋਏ ਦਾ ਉਹਨੂੰ ਬਣਾਇਆ ਜਾਏ, ਜਲਦ ਤੋਂ ਜਲਦ ਕੰਮ ਉਹਦਾ ਲਾਇਆ ਜਾਏ।
ਆਪਾਂ ਰਾਜ ਕੁਮਾਰ, ਪਿੰਡ ਭਰਿਆਲ 'ਚ ਰਹਿਣ ਵਾਲੇ ਆ ਤੇ ਲੋਕ ਭਲਾਈ ਇਨਸਾਫ ਵਾਲੀ ਸੁਸਾਇਟੀ ਦੇ ਮੈਂਬਰ ਆ। ਤੇ ਆਪਣੇ ਨਾਲ ਇਹੋ ਹੀ ਹਰ ਸਾਲ ਇਸ ਤਰ੍ਹਾਂ ਹੀ ਟਾਪੂ ਬਣਿਆ ਜਾਂਦਾ ਜੀ। ਜਦੋਂ ਦਾ ਦੇਸ਼ ਆਜ਼ਾਦ ਹੋਇਆ ਆਪਾਂ ਤੇ ਸਾਡੇ ਵਾਸਤੇ ਦੇਸ਼ ਆਜ਼ਾਦ ਥੋੜ੍ਹਾ ਕੋਈ ਹੋਇਆ, ਅਸੀਂ ਤੇ ਗੁਲਾਮ 'ਚ ਹੀ ਆ ਜੀ। ਸਵੇਰ ਦਾ ਪਾਣੀ ਆਇਆ ਤੇ ਇੱਧਰ ਜਿਹੜੇ ਉੱਧਰ ਵਿਚਾਰੇ ਉੱਧਰ ਹੋ ਗਿਆ, ਕਿ ਕਈਆਂ ਦੁੱਧ ਪਾਰ ਟਪਾਉਣਾ ਸੀ, ਉਹਦਾ ਦੁੱਧ ਉੱਥੇ ਪਾਰ ਉਹ ਖਰਾਬ ਹੋ ਗਿਆ। ਜਿਹੜਾ ਇੱਧਰ ਕੋਈ ਕੰਮ, ਟੀਚਰ ਵੀ ਆਏ ਸੀ, ਟੀਚਰ ਵੀ ਵਾਪਸ ਹੋ ਗਏ ਨਾ। ਉਹਨਾਂ ਨੂੰ ਹੁਣ ਇੰਨੇ ਪਾਣੀ 'ਚ ਕਿਹਨੇ ਜਾਣਾ ਜਾਂਦਾ, ਕੋਈ ਰਿਸਕ ਲੈਂਦਾ? ਅਸੀਂ ਵੀ ਦੇਖੇ ਕਰਨੇ ਹੁਣ ਜੇ ਨਹੀਂ ਪਾਉਂਦੇ ਘੰਟੇ ਤੱਕ ਤੇ ਆਪਾਂ ਵੀ ਵਾਪਸ ਹੋ ਜਾਣਾ ਇੱਧਰ ਨੂੰ।
ਤੁਸੀਂ ਕਿੱਧਰ ਪਾਰ ਜਾਣਾ?
ਹਾਂਜੀ, ਪਾਰ ਹੀ ਅਪ ਡਾਊਨ ਡੇਲੀ ਹੋ ਜਾਂਦਾ ਜੀ। ਖੇਤੀਬਾੜੀ ਸਾਰੀ ਪਾਰ ਆ।
ਕਿੱਦਾਂ ਪਤਾ ਲੱਗਾ ਵੀ ਪਾਣੀ ਵੱਧ ਗਿਆ?
ਨਹੀਂ, ਅਸੀਂ ਰੋਜ਼ਾਨਾ ਆਈਦਾ ਸਵੇਰੇ 6:30 ਵਜੇ, 7 ਵਜੇ। ਜਦੋਂ ਆਇਆ ਪਾਣੀ ਅੱਗੇ ਵਧਿਆ ਸੀ ਤੇ ਹੁਣ ਇੰਨਾ ਹੁਣ ਤਾਂ ਥੋੜ੍ਹਾ ਫਰਕ ਪੈ ਗਿਆ। ਪਹਿਲਾਂ ਬਹੁਤ ਤੇਜ਼ ਪਾਣੀ ਸੀ ਤੇ ਫਿਰ ਇੰਨਾ ਰਿਸਕ ਲੈਂਦੇ ਨਾ ਮੁਲਾਜ਼ਮ, ਕੋਈ ਹਾਦਸਾ ਵੀ ਹੋ ਸਕਦਾ ਜੀ।
ਨਰਿੰਦਰ ਸਿੰਘ ਸਰ।
ਨਰਿੰਦਰ ਸਿੰਘ ਜੀ, ਕੀ ਕੰਮ ਕਰਦੇ ਹੋ?
ਸਰ, ਕਿਸ਼ਤੀ ਚਲਾਉਣਾ ਸਰ।
ਕਿਸ਼ਤੀ ਮਲਾਹ ਹੋ ਇੱਥੇ, ਹੈ ਨਾ?
ਹਾਂਜੀ ਜੀ ਹਾਂ।
ਤੇ ਕੀ ਦਿੱਕਤ ਆਈ ਹੈ ਅੱਜ, ਇਹ ਜਿਹੜੇ ਲੋਕ ਇੱਥੇ ਵੇਟ ਕਰ ਰਹੇ ਨੇ ਅੱਜ ਸਵੇਰ ਤੋਂ, ਕੀ ਦਿੱਕਤ ਆਈ ਹੈ?
ਦੇਖੋ ਸਰ, ਸਵੇਰੇ ਪਾਣੀ ਬੜਾ ਹੈ, ਬੜੀ ਵਾਹ ਹੀ, ਕੱਪੜ ਪੈਣ ਡਈ, ਫਲ ਪੈਣ ਡਈ ਸਰ।
ਪਾਣੀ ਵੱਧ ਗਿਆ ਜੀ?
ਹਾਂਜੀ, ਪਾਣੀ ਵੱਧ ਗਿਆ ਬਹੁਤ, ਮਤਲਬ ਉਹ ਲਹਿਰ ਪੈਣ ਡਈ, ਫਲ ਦੀ ਪੈਂਦੀ ਹੈ, ਬਹੁਤ ਪੈ ਰਹੀ।
ਠੀਕ ਹੈ ਜੀ।
ਤੇ ਕਿਸ਼ਤੀ ਤਾਂ ਨਹੀਂ ਚਲੀ ਸਰ। ਹੁਣ ਥੋੜ੍ਹਾ ਪਾਣੀ ਦਾ ਵਹਾਅ ਥੋੜ੍ਹਾ ਕਮ ਹੋ ਗਿਆ ਤੇ ਲੋਕੀ ਮੁੜ ਗਏ ਬਾਹਰ, ਤੇ ਹੁਣ ਮੈਂ ਸੁਣਿਆ ਕਿਸ਼ਤੀ ਚਲਾ ਲੈਂਦੇ ਹਾਂ, ਮਤਲਬ ਜਿਹੜੇ ਲੋਕ ਰੁਕੇ ਆ।
ਤੇ ਜੇ ਅਜਿਹੇ ਦੇ ਵਿੱਚ ਮਲਾਹ ਸਾਹਿਬ, ਜੇ ਕਿਸੇ ਨੂੰ ਮੈਡੀਕਲ ਐਮਰਜੈਂਸੀ ਪੈ ਜਾਂਦੀ ਆ ਜਾਂ ਬੱਚੇ ਸਕੂਲ ਵਾਲੇ ਨੇ ਜਾਂ ਕੁਝ ਹੋਰ ਕਿਸੇ ਨੂੰ ਦਿੱਕਤ ਆ ਜਾਂਦੀ ਆ, ਤੇ ਉਹਨਾਂ ਦਾ ਆਉਣਾ ਜਾਣਾ ਫਿਰ ਕਿੱਦਾਂ ਹੁੰਦਾ ਇੱਧਰ?
ਸਭ ਮੁਸ਼ਕਲ ਹੋ ਜਾਂਦੀ ਫਿਰ।
ਮੁਸ਼ਕਲ ਆ ਜੀ?
ਹਾਂਜੀ, ਮੁਸ਼ਕਲ।
ਮਤਲਬ ਨਹੀਂ ਆਇਆ ਜਾਂਦਾ?
ਨਹੀਂ ਆਇਆ ਸਰ।
ਨਹੀਂ ਆਇਆ।
ਕੰਨਿਆ ਦੇਵੀ।
ਦਰਿਆ ਦੇ ਵਿੱਚ ਜਿਹੜਾ ਪਾਣੀ ਵਗ ਗਿਆ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਇਹੋ ਚਾਹੁੰਦੇ ਹਾਂ ਵੀ ਸਾਨੂੰ ਮੁਸ਼ਕਲਾਂ ਬਹੁਤ ਨੇ, ਸਾਡਾ ਪੁਲ ਬਣਾਇਆ ਜਾਏ, ਸਾਡੀ ਇਹੋ ਸਮੱਸਿਆ ਹੈ। ਹੋਰ ਤਾਂ ਇੱਦਾਂ ਕੁਛ ਕਹਿੰਦੇ ਨਹੀਂ। ਜਦੋਂ ਵੀ ਮੀਡੀਆ ਵਾਲੇ ਵੀ ਆਉਣ ਜਾਂ DC ਵੀ ਆਏ, ਤਦ ਵੀ ਅਸੀਂ ਇਹੋ ਗੱਲ ਕਹਿੰਦੇ ਹਾਂ ਵੀ ਸਾਨੂੰ ਪੁਲ ਦਿੱਤਾ ਜਾਏ।
ਕਿੱਧਰ ਜਾਣਾ, ਪਾਰ ਜਾਣਾ ਸੀ?
ਹਾਂਜੀ, ਭਰਿਆਲ ਜਾਣਾ ਹੈ।
ਕਿ ਕਦੋਂ ਦੇ ਆਏ ਤੁਸੀਂ?
ਸਵੇਰ ਦੇ 7 ਵਜੇ ਦੇ ਆਏ ਦੇ ਆ।
ਤਾਂ ਤੁਸੀਂ ਸੁਣਿਆ, ਪਿੰਡਾਂ ਦੇ ਲੋਕ ਜਿਹੜੇ ਨੇ ਇਹ ਕਹਿੰਦੇ ਨੇ ਕਿ ਇਹ ਪਹਿਲੀ ਵਾਰ ਨਹੀਂ ਹੋਇਆ, ਇਹ ਹਰ ਵਾਰ ਅਜਿਹਾ ਹੁੰਦਾ। ਹਰ ਸਾਲ ਜਦੋਂ ਵੀ ਬਰਸਾਤੀ ਮੌਸਮ ਹੁੰਦਾ ਆ, ਬਰਸਾਤ ਦੇ ਵਿੱਚ ਪਾਣੀ ਦਾ ਪੱਧਰ ਵੱਧ ਜਾਂਦਾ ਰਾਵੀ ਦਰਿਆ ਦੇ ਵਿੱਚ, ਤਾਂ ਸਾਡਾ ਪਿੰਡਾਂ ਦਾ ਸੰਪਰਕ ਜਿਹੜਾ ਆ ਸ਼ਹਿਰਾਂ ਦੇ ਨਾਲ, ਹੋਰ ਪੰਜਾਬ ਦੇ ਨਾਲ ਜਿਹੜਾ ਟੁੱਟ ਜਾਂਦਾ। ਤਾਂ ਕਹਿੰਦੇ ਕਿ ਸਾਨੂੰ ਤਾਂ ਪਾਕਿਸਤਾਨ ਨਾਲ ਜੋੜ ਦਿਓ। ਬਹੁਤ ਸਾਰੇ ਲੋਕਾਂ ਦੇ ਮੂੰਹੋਂ ਇਹ ਸ਼ਬਦ ਸੁਣਿਆ ਅਸੀਂ ਵੀ, ਤਾਂ ਮਨ ਨੂੰ ਦੁੱਖ ਬਹੁਤ ਲੱਗਦਾ, ਮਨ ਨੂੰ ਝਟਕਾ ਬਹੁਤ ਲੱਗਦਾ ਕਿ ਆਪਣੇ ਹੋ ਕੇ ਪਾਕਿਸਤਾਨ ਦੇ ਨਾਲ ਜੋੜਨ ਦੀ ਗੱਲ ਕਰਦੇ ਨੇ, ਪਰ ਉਹ ਕਹਿੰਦੇ ਸਾਡੀਆਂ ਮਜਬੂਰੀਆਂ ਨੇ, ਸਾਨੂੰ ਘੱਟੋ ਘੱਟ ਕੋਈ ਰਸਤਾ ਤਾਂ ਮਿਲ ਜਾਵੇਗਾ, ਅਸੀਂ ਜਾਈਏ ਕਿੱਧਰ ਨੂੰ। ਤਾਂ ਹਰ ਵਾਰ ਦਾ ਇਹੀ ਰੋਣਾ ਆ ਕਿ ਹਰ ਵਾਰ ਇਹੀ ਗੱਲ ਹੁੰਦੀ ਆ। ਮੀਡੀਆ ਦੇ ਵਿੱਚ ਵੀ ਖਬਰਾਂ ਜ਼ਰੂਰ ਚੱਲਦੀਆਂ ਨੇ, ਪਰ ਅਸਰ ਕਿਸੇ ਸਰਕਾਰ ਦੇ ਉੱਤੇ, ਪ੍ਰਸ਼ਾਸਨ ਦੇ ਉੱਤੇ ਦੇਖਣ ਨੂੰ ਨਹੀਂ ਮਿਲਦਾ। ਤਾਂ ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੇ ਵੱਲੋਂ ਪੂਰੀ ਰਿਪੋਰਟ ਸਾਂਝੀ ਕੀਤੀ ਗਈ। ਆਖਰ ਕਦੋਂ ਤੱਕ ਇਹਨਾਂ ਲੋਕਾਂ ਦੀ ਗੁਹਾਰ ਸੁਣੀ ਜਾਵੇਗੀ? ਆਖਰ ਕਦੋਂ ਇਹ ਵੀ ਆਪਣੇ ਮੰਜ਼ਿਲ ਤੱਕ ਪਹੁੰਚਣ ਦੇ ਲਈ ਕਿਸੇ ਬੇੜੀ ਦਾ ਸਹਾਰਾ ਨਹੀਂ ਲੈਣਗੇ, ਕਿਸੇ ਆਪਣੇ ਇੰਤਜ਼ਾਰ ਨਹੀਂ ਕਰਨਗੇ, ਬਲਕਿ ਇੱਕ ਪੁਲ ਬਣਾ ਦਿੱਤਾ ਜਾਵੇ ਰਾਵੀ ਦਰਿਆ ਦੇ ਉੱਤੇ, ਤਾਂ ਉਸ ਤੋਂ ਬਾਅਦ ਇਹ ਆਪਣੀ ਜ਼ਿੰਦਗੀ ਉਸੇ ਤਰੀਕੇ ਦੇ ਨਾਲ ਜੀ ਸਕਣ ਜਿਸ ਤਰੀਕੇ ਦੇ ਨਾਲ ਆਮ ਲੋਕ ਜਿਉਂਦੇ ਨੇ।